ਸਤਿ ਸ਼੍ਰੀ ਅਕਾਲ ਜੀ, ਮੈਂ ਰੋਸ਼ਨੀ, ਤੁਸੀਂ ਵੇਖ ਰਹੇ ਹੋ Punjabi Link Media. ਜਾਣਕਾਰੀ ਸਾਂਝੀ ਕਰਾਂਗੇ ਇੱਕ ਵੱਡੀ ਖਬਰ ਦੀ। ਦੱਸ ਦਈਏ ਕਿ ਰਾਇਲ ਕਰਾਊਨ ਵਿਸਕੀ ਵਿੱਚ ਕੱਚ ਦੇ ਸ਼ੀਸ਼ਿਆਂ ਦੀ ਸੰਭਾਵਨਾ ਹੋਣ ਕਾਰਨ ਉਸ ਦੇ ਜਿਹੜੇ ਵੀ ਵੇਚੇ ਗਏ ਨੇ, ਉਹਨਾਂ ਨੂੰ ਵਾਪਸ ਬੁਲਾ ਲਿਆ ਗਿਆ ਹੈ। ਕੈਨੇਡਾ ਦੇ ਮਸ਼ਹੂਰ ਵਿਸਕੀ ਬ੍ਰਾਂਡ ਵਿੱਚੋਂ ਇੱਕ ਨੇ ਬੋਤਲਾਂ ਵਿੱਚ ਸ਼ੀਸ਼ੇ ਦੇ ਸੰਭਾਵਿਤ ਟੁਕੜੇ ਹੋਣ ਕਾਰਨ ਉਤਪਾਦ ਨੂੰ ਵਾਪਸ ਬੁਲਾਇਆ ਗਿਆ ਹੈ। ਏਜਡ ਬਾਰਾਂ ਇਅਰਸ ਵਜੋਂ ਲੇਬਲ ਕੀਤਾ ਗਿਆ ਕਰਾਊਨ ਰਾਇਲ ਦਾ ਰਿਜ਼ਰਵ ਬ੍ਰਾਂਡ ਯੂਕੇ ਉਤਪਾਦ ਵਿਕਰੀ ਵਿਤਰਨ ਡਿਆਜੀਓ ਕੈਨੇਡਾ ਇੱਕ ਵਜੋਂ ਸ਼ੀਸ਼ੇ ਦੀ ਸੰਭਾਵਨਾ ਮੌਜੂਦਗੀ ਕਾਰਨ ਵਾਪਸ ਬੁਲਾਇਆ ਜਾ ਰਿਹਾ ਹੈ। ਕੈਨੇਡੀਅਨ ਫੂਡ ਇੰਸਪੈਕਸ਼ਨ ਏਜੰਸੀ ਵੱਲੋਂ ਪ੍ਰਕਾਸ਼ਿਤ ਇੱਕ ਰੀਅਲ ਨੋਟਿਸ ਅਨੁਸਾਰ ਪ੍ਰਭਾਵਿਤ ਵਸਤੂਆਂ ਅਲਬਰਟਾ, ਬੀਸੀ, ਨਿਊਯਾਰਕ ਅਤੇ ਲੈਬਰਾਡੋਰ ਅਤੇ ਓਨਟਾਰੀਓ ਵਿੱਚ ਵੇਚੀਆਂ ਜਾਂਦੀਆਂ ਹਨ। ਇਸ ਦੇ ਰਾਇਲ ਨੂੰ ਕਲਾਸ ਦੋ ਵਜੋਂ ਸੰਬੋਧਨ ਕਰਨਾ ਹੈ, ਜਿਸ ਦਾ ਮਤਲਬ ਹੈ ਕਿ ਉਤਪਾਦ ਅਸਥਾਈ ਸਿਹਤ ਸੰਭਾਵਿਅਤਾ ਜਾਂ ਮਾਮੂਲੀ ਸੱਟਾਂ ਦਾ ਕਾਰਨ ਬਣ ਸਕਦਾ ਹੈ, ਪਰ ਇਸ ਦੇ ਨਤੀਜੇ ਵਜੋਂ ਗੰਭੀਰ ਨੁਕਸਾਨ ਹੋਣ ਦੀ ਸੰਭਾਵਨਾ ਹੈ। ਖਪਤਕਾਰ, ਪ੍ਰਚੂਨ ਵਿਕਰੇਤਾ ਅਤੇ ਭੋਜਨ ਸੇਵਾ ਸੰਚਾਲਕ ਨੂੰ ਪ੍ਰਭਾਵਿਤ ਉਤਪਾਦ ਦੀ ਵਰਤੋਂ, ਵੇਚਣ, ਪਰੋਸਣ ਜਾਂ ਵੰਡਣ ਨਾ ਕਰਨ ਦੀ ਅਪੀਲ ਕੀਤੀ ਗਈ ਹੈ। ਇਸ ਦਾ ਯੂਨੀਅਨਜ਼ ਉਤਪਾਦ ਕੋਡ ਜ਼ੀਰੋ ਅੱਠ ਦੋ ਜ਼ੀਰੋ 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 ਅੱਠ ਜ਼ੀਰੋ ਨੌ ਨੌ ਦੋ ਜ਼ੀਰੋ ਹੈ। ਕਿਰਪਾ ਕਰਕੇ ਇਸ ਕੋਡ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਫੇਰ ਹੀ ਕੋਈ ਵੀ ਵਸਤੂ ਖਰੀਦੀ ਜਾਵੇ। ਇਦਾਂ ਦੀ ਹੋਰ ਜਾਣਕਾਰੀ ਲਈ ਜੁੜੇ ਰਹੋ Punjabi Link Media ਨਾਲ। ਧੰਨਵਾਦ।